ਜੀ, ਨਮਸਕਾਰ। ਸਭ ਤੋਂ ਪਹਿਲਾਂ ਮੈਂ ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਬਿਜਲੀ ਮੰਤਰੀ ਸ਼੍ਰੀ ਸੰਜੀਵ ਅਰੋੜਾ ਜੀ ਦਾ, ਸਾਡੀ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੈਂ ਸਭ ਦਾ ਅ, ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਅੱਜ ਅ, ਹਮੇਸ਼ਾ ਜਦੋਂ ਗਰਮੀਆਂ ਦਾ ਮੌਸਮ ਹੁੰਦਾ ਹੈ, ਬਹੁਤ ਸਾਰੀਆਂ ਪਰੇਸ਼ਾਨੀਆਂ, ਦਿੱਕਤਾਵਾਂ ਦਾ ਸਾਹਮਣਾ ਸਾਰੇ ਬਿਜਲੀ ਵਿਭਾਗ ਨੂੰ ਵੀ ਕਰਨਾ ਪੈਂਦਾ, ਸਾਨੂੰ ਆਮ ਜਨਤਾ ਨੂੰ ਵੀ ਕਰਨਾ ਪੈਂਦਾ, ਕਿਉਂਕਿ ਅ, ਸ- ਅਸੀਂ ਸਭ ਜਾਣੂ ਹੈਗੇ ਆ ਕਿ ਪਿਛਲੇ ਬਹੁਤ ਸਾਲਾਂ ਤੋਂ ਸਾਡਾ ਜਿਹੜਾ ਬਿਜਲੀ ਦਾ ਲੋਡ ਹੈ ਘਰਾਂ ਦਾ, ਉਹ ਵੱਧ ਗਿਆ। ਟਰਾਂਸਫਾਰਮਰ ਉਹੀ ਸੀਗੇ ਅ, ਸਾਡੇ ਜਿਹੜੀਆਂ ਅ, ਚਾਹੇ ਸਿੰਘਾਂ ਵਾਲੇ ਗ੍ਰਿਡ ਦੀ ਅਗਰ ਅਸੀਂ ਐਗਜ਼ਾਮਪਲ ਲਈਏ, ਉਹ ਵੀ ਬਹੁਤ ਸਾਲ ਪਹਿਲਾਂ ਤੋਂ ਜਿਹੜੇ ਬਣੇ ਹੋਏ ਸੀਗੇ, ਉਹਨਾਂ ਨੂੰ ਅ, ਦੁਬਾਰਾ ਤੋਂ ਜਿਹੜਾ ਹੈਗਾ ਅਪਗ੍ਰੇਡ ਨਹੀਂ ਕੀਤਾ ਗਿਆ ਸੀਗਾ, ਜਿਸ ਦੇ ਕਾਰਨ ਅਕਸਰ ਇਹ ਦਿੱਕਤਾਂ ਆਉਂਦੀਆਂ ਸੀ ਕਿ ਟਰਾਂਸਫਾਰਮਰ ਸੜ ਗਏ, ਤਾਰਾਂ ਸੜ ਗਈਆਂ, ਅ, ਜਾਂ ਫਿਰ ਇੱਕ ਵਾਰ ਤਾਂ ਸਾਡੇ ਜਿਹੜਾ ਸਿੰਘਾਂ ਵਾਲਾ ਗ੍ਰਿਡ ਦੇ ਵਿੱਚ ਹੀ ਜਿਹੜੇ ਅ, ਅ, ਸੜ ਗਿਆ ਸੀਗਾ ਉੱਥੇ ਟਰਾਂਸਫਾਰਮਰ ਵੱਡੇ। ਤੇ ਇਹ ਸਾਰੀਆਂ ਦਿੱਕਤਾਵਾਂ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਸਾਡੇ ਮੋਗੇ ਜ਼ਿਲ੍ਹੇ ਨੂੰ ਸੌ ਕਰੋੜ ਰੁਪਏ ਅ, ਦੀ ਜਿਹੜੀ ਗ੍ਰਾਂਟ ਦਿੱਤੀ ਹੈ। ਮੈਂ ਕਹੂੰਗੀ ਕਿ ਇਹ ਅ, ਮੈਂ ਹਿਸਟਰੀ ਦੇ ਵਿੱਚ ਕਦੇ ਨਹੀਂ ਹੋਇਆ ਹੋਵੇਗਾ ਕਿ ਸੌ ਕਰੋੜ ਰੁਪਏ ਦੀ ਗ੍ਰਾਂਟ ਸਿਰਫ ਮੋਗੇ ਜ਼ਿਲ੍ਹੇ ਨੂੰ ਮਿਲੀ ਹੋਵੇ ਇਹ ਸਾਰੇ ਕੰਮਕਾਜ ਕਰਨ ਦੇ ਲਈ। ਔਰ ਪਿਛਲੇ ਦਿਨੀਂ ਵੀ ਅ- ਅਸੀਂ ਜਿਹੜਾ ਸਿੰਘਾਂ ਵਾਲੇ ਗ੍ਰਿਡ ਨੂੰ ਅਪਗ੍ਰੇਡ ਕੀਤਾ ਸੀਗਾ, ਉਹਦਾ ਕੰਮ ਮੁਕੰਮਲ ਹੋ ਚੁੱਕਿਆ। ਉਹ ਸੋਲਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਸੀ। ਉਹਦੀ ਇਨੌਗਰੇਸ਼ਨ ਵੀ ਅ, ਮੇ- ਸਾਡੇ ਮਾਨਯੋਗ ਐਕਸੀਅਨ ਸਾਹਿਬ ਮੋਗਾ ਤੋਂ ਇਹ ਮੇਰੇ ਨਾਲ ਮੌਜੂਦ ਨੇ, ਅਸੀਂ ਉਹਦਾ ਵੀ ਉਦਘਾਟਨ ਜਿਹੜਾ ਹੈਗਾ ਅ, ਕਰਨ ਲੱਗੇ ਹਾਂ ਜੀ। ਔਰ ਸਾਡੇ ਇੱਕ ਡਗਰੂ ਪਿੰਡ ਬਿਲਡਿੰਗ ਜਿਹੜੀ ਸੀ, ਉਹਦੀ ਬੜੀ ਖਸਤਾ ਹਾਲਤ ਸੀਗੀ, ਉਸ ਨੂੰ ਵੀ ਜਿਹੜਾ ਸਵਾ ਕਰੋੜ ਰੁਪਏ ਦੀ ਲਾਗਤ ਦੇ ਨਾਲ ਦੁਬਾਰਾ ਨਵਾਂ ਬਣਾਇਆ ਗਿਆ, ਉਸ ਦਾ ਵੀ ਉਦਘਾਟਨ ਅਸੀਂ ਕਰਨ ਲੱਗੇ ਹਾਂ। ਤੇ ਹੁਣ ਇੱਕ ਨਵੀਂ ਜਿਹੜੀ ਹੈਗੀ ਹੈ ਅ, ਸਾਡੇ ਕੋਲ ਪਰਸੋਂ ਸੌ ਕਰੋੜ ਰੁਪਏ ਦੀ ਗ੍ਰਾਂਟ ਸਾਡੇ ਮੋਗੇ ਜ਼ਿਲ੍ਹੇ ਨੂੰ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਔਰ ਸਾਡੇ ਕੈਬਨਿਟ ਮੰਤਰੀ, ਅ, ਬਿਜਲੀ ਮੰਤਰੀ ਸੰਜੀਵ ਅਰੋੜਾ ਜੀ ਨੇ ਦਿੱਤੀ ਹੈ, ਜਿਸ ਦੇ ਵਿੱਚ ਪੂਰੇ ਮੋਗੇ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਅ, ਟਰਾਂਸਫਾਰਮਰ ਨੇ, ਉਹਨਾਂ ਨੂੰ ਅ, ਜਿਹੜੇ ਅਪਗ੍ਰੇਡ ਕੀਤਾ ਜਾਏਗਾ, ਕਿਉਂਕਿ ਲੋਡ ਬਹੁਤ ਜ਼ਿਆਦਾ ਸੀਗਾ, ਡੀ ਲੋਡ ਕਿਸੇ ਨੇ ਨਹੀਂ ਕੀਤਾ ਸੀਗਾ, ਜਿਸ ਦੇ ਕਰਕੇ ਅਕਸਰ ਦਿੱਕਤ ਆਉਂਦੀ ਸੀ। ਹੋਰ ਵੀ ਜਿੰਨੀਆਂ ਤਾਰਾਂ ਚੇਂਜ ਕਰਨ ਵਾਲੀਆਂ ਨੇ, ਟਰਾਂਸਫਾਰਮਰ ਨਵੇਂ ਰੱਖਣ ਵਾਲੇ ਆ, ਉਹ ਸਾਰੇ ਕੰਮ ਜਿਹੜੇ ਹੈਗੇ ਆ ਇਹ ਸੌ ਕਰੋੜ ਰੁਪਏ ਦੇ ਨਾਲ ਮੁਕੰਮਲ ਕੀਤੇ ਜਾਣਗੇ। ਔਰ ਮੋਗੇ ਬਹੁਤ ਵੱਡੀ, ਮੈਂ ਕਹੂੰਗੀ, ਦੀਵਾਲੀ ਤੇ ਸੌਗਾਤ ਹੈ ਜੋ ਸਾਨੂੰ ਅ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਮਿਲੀ ਹੈ ਜੀ।
ਮੋਗਾ ਦੇ ਵਿੱਚ ਬਿਜਲੀ ਨੂੰ ਲੈ ਕੇ ਕੋਈ ਵੀ ਸਮੱਸਿਆ ਨਹੀਂ ਆਏਗੀ?
ਆਈ ਵਿਸ਼ ਜੀ, ਮੈਂ ਅ, ਸਾਰੇ ਡਿਪਾਰਟਮੈਂਟ ਨੂੰ ਵੀ ਬੇਨਤੀ ਕਰੂੰਗੀ ਕਿ ਇਸ ਤੇ ਕੰਮ ਜਿਹੜਾ ਹੈਗਾ ਉਹ ਪ੍ਰੋਪਰ ਵੇ ਦੇ ਨਾਲ ਔਰ ਆਪਣੀ ਨਿਗਾਹ ਨਿਗਰਾਨੀ ਦੇ ਵਿੱਚ, ਦੇਖ ਰੇਖ ਦੇ ਵਿੱਚ ਕਰਵਾਇਆ ਜਾਵੇ। ਔਰ ਸੌ ਕਰੋੜ ਰੁਪਈਆ ਬਹੁਤ ਵੱਡੀ ਅਮਾਉਂਟ ਹੁੰਦੀ ਹੈ ਔਰ ਇਸ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਅ, ਆਉਣ ਵਾਲੇ ਦਿਨਾਂ ਦੇ ਵਿੱਚ, ਈਵਨ ਗਰਮੀ ਜਿਹੜੀ ਸਾਡੀ ਨੈਕਸਟ ਸੀਜ਼ਨ ਆਏਗਾ, ਉਸ ਦੇ ਵਿੱਚ ਵੀ ਕੋਈ ਐਦਾਂ ਦੀ ਦਿੱਕਤ ਆਣੀ ਚਾਹੀਦੀ ਹੈ, ਕਿਉਂਕਿ ਸਾਡਾ ਸਿੰਘਾਂ ਵਾਲਾ ਜਿਹੜਾ ਗ੍ਰਿਡ ਹੈ ਉਹ ਵੀ ਸਾਡਾ ਅਪਗ੍ਰੇਡ ਹੋ ਚੁੱਕਿਆ ਹੈ। ਔਰ ਅ, ਸੌ ਕਰੋੜ ਰੁਪਇਆ ਮਿਲਣ ਦੇ ਨਾਲ ਹੋਰ ਵੀ ਜਿੰਨੇ ਟਰਾਂਸਫਾਰਮਰਸ ਲੱਗੇ ਹੋਏ ਆ ਸਾਡੇ, ਉਹਨਾਂ ਨੂੰ ਅ, ਜ- ਅ, ਜਿਹੜਾ ਅਸੀਂ ਡੀਲੋਡ ਕਰਨਾ ਹੈ ਔਰ ਉਹਨਾਂ ਦੇ ਵਿੱਚ ਸਾਰੀਆਂ ਜਿੰਨੀਆਂ ਬਿਜਲੀ ਦੀਆਂ ਤਾਰਾਂ ਜਿਹੜੀਆਂ ਚੇਂਜ ਕਰਨ ਵਾਲੀਆਂ ਨੇ, ਸਾਰੇ ਕੰਮ ਇਹਨਾਂ ਦੇ ਵਿੱਚ ਮੁਕੰਮਲ ਕੀਤੇ ਜਾਣਗੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਅ, ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਪਾਵਰਕਾਮ ਡਿਪਾਰਟਮੈਂਟ ਵੱਲੋਂ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ 'ਚ ਲਗਭਗ ਅਠਤਾਲੀ ਸੌ ਕਰੋੜ ਦੇ ਜਿਹੜੇ ਹੈਗੇ ਆ ਇੰਪਰੂਵਮੈਂਟ ਦੇ ਕੰਮ ਆ, ਸਿਸਟਮ ਸੁਧਾਰਾਂ ਦੇ ਕੰਮ ਕਰਵਾਏ ਜਾਣੇ ਆ। ਉਹਦੇ ਤਹਿਤ ਹੀ ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਖ-ਵੱਖ ਜ਼ਿਲ੍ਹਿਆਂ 'ਚ ਇਨੈਗੋਰੇਟ ਕਰ ਰਹੇ ਆ। ਸਾਡੇ ਮਾਣਯੋਗ ਸੀਐਮ ਸਾਹਿਬ ਜਲੰਧਰ ਤੋਂ ਐਲਪੀਯੂ ਤੋਂ ਇਸ ਚੀਜ਼ ਦੀ ਸ਼ੁਰੂਆਤ ਕਰ ਰਹੇ ਆ ਤੇ ਮੋਗਾ ਜ਼ਿਲ੍ਹਾ ਦੇ ਵਿੱਚ ਸਾਨੂੰ ਜਿਹੜੇ ਹੈਗੇ ਆ ਇੱਕ ਸੌ ਕਰੋੜ ਰੁਪਈਆ ਬਿਜਲੀ ਨੈਟਵਰਕ ਦੇ ਸੁਧਾਰਾਂ ਵਾਸਤੇ ਮਿਲਿਆ। ਉਹਦੇ ਤਹਿਤ ਹੀ ਅੱਜ ਇਹ ਜਿਹੜਾ ਹੈਗਾ ਇਹ ਪ੍ਰੋਗਰਾਮ ਅੱਜ ਰੱਖਿਆ ਗਿਆ, ਉਦਘਾਟਨੀ ਪ੍ਰੋਗਰਾਮ, ਤੇ ਇਹਦੀ ਉਹ ਉਸੇ ਦਾ ਹੀ ਇੱਕ ਹਿੱਸਾ ਹੈਗਾ ਤੇ ਮਾਣਯੋਗ ਐਮਐਲਏ ਸਾਹਿਬ ਡਾਕਟਰ ਅਮਨਦੀਪ ਅਰੋੜਾ ਜੀ ਇਹਨਾਂ ਨੂੰ ਇਸ ਕੰਮ ਦੀ ਸ਼ੁਰੂਆਤ ਕਰਨਗੇ।
ਕੀ ਕੀ ਪ੍ਰੋਜੈਕਟ ਹੈ ਸਰ ਸੌ ਕਰੋੜ ਦੇ ਵਿੱਚ ਕੀ ਕੀ ਹੋਏਗਾ ਮੋਗਾ ਦੇ ਵਿੱਚ?
ਕੀ ਕੀ ਜਿਹੜੇ ਪ੍ਰੋਜੈਕਟ
ਪ੍ਰੋਜੈਕਟ ਦੇਖੋ ਜੀ, ਇਹਦੇ ਵਿੱਚ ਹੈਗੇ ਵੀ ਮੇਨ ਮਕਸਦ ਤਾਂ ਹੈ ਕਿ ਲੋਕਾਂ ਤੱਕ ਚੌਵੀ ਘੰਟੇ ਨਿਰੰਤਰ ਤੇ ਸਾਫ਼ ਸੁਥਰੀ ਬਿਜਲੀ ਜਿਹੜੀ ਹੈਗੀ ਆ ਉਹ ਪਹੁੰਚੇ। ਉਹਦੇ ਤਹਿਤ ਕਿਸੇ ਵੀ ਤਰ੍ਹਾਂ ਦਾ ਕੰਮ ਜਿਹਦੇ ਨਾਲ ਕਿ ਬਿਜਲੀ ਸਿਸਟਮ 'ਚ ਸੁਧਾਰ ਹੁੰਦਾ, ਜਿਵੇਂ ਕਿ ਕੋਈ ਨਵੇਂ ਟਰਾਂਸਫਾਰਮਰ ਰੱਖਣੇ, ਨਵੇਂ ਗ੍ਰਿਡ ਬਣਾਉਣੇ, ਨਵੀਆਂ ਲਾਈਨਾਂ ਖਿੱਚਣੀਆਂ, ਟਰਾਂਸਫਾਰਮਰ ਵੱਡੇ ਕਰਨੇ, ਮਤਲਬ ਇਸ ਤਰ੍ਹਾਂ ਦੇ ਸਾਰੇ ਉਹਦੇ ਵਿੱਚ ਕੰਮ ਇਨਕਲੂਡਡ ਹੈ।
ਐਕਸੀ ਸਾਹਿਬ, ਕਈ ਮਹੱਲਿਆਂ ਦੇ ਵਿੱਚ ਹਜੇ ਵੀ ਜਿਹੜੀਆਂ ਤਾਰਾਂ ਸਿਲਵਰ ਦੀਆਂ ਤਿੰਨ ਤਿੰਨ ਲਾਈਨਾਂ ਪਈਆਂ ਹੋਈਆਂ, ਉਹ ਵੀ ਜਿਹੜੀਆਂ ਬਿਜਲੀ ਦੀਆਂ ਤਾਰਾਂ ਚੇਂਜ ਕੀਤੀਆਂ ਜਾਣਗੀਆਂ,
ਜੀ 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 ਉਹ ਵੀ ਇਸੇ ਸਿਸਟਮ ਦੇ ਤਹਿਤ ਅਸੀਂ ਕੇਬਲਿੰਗ ਕਰਾਂਗੇ। ਜਿੱਥੇ ਕੋਈ ਤਾਰਾਂ ਬਹੁਤ ਮਾੜੀਆਂ ਜਾਂ ਪੁਰਾਣੀਆਂ ਜਾਂ ਜਿੱਥੇ ਕੋਈ ਬੇਅਰ ਕਨੈਕਟਰ ਹੈ, ਜਿੱਥੇ ਜ਼ਰੂਰਤ ਹੈ ਕਿ ਬੇਅਰ ਕਨੈਕਟਰ ਨੂੰ ਬਦਲਣ ਦੀ ਲੋੜ ਹੈ ਕੇਬਲ ਨਾਲ, ਉੱਥੇ ਅਸੀਂ ਇਹ ਕੰਮ ਕਰਵਾਵਾਂਗੇ, ਇਸੇ ਪੈਸਿਆਂ ਤਹਿਤ ਹੀ ਕਰਵਾਵਾਂਗੇ।
ਕਿਉਂਕਿ ਕਈ ਜਗ੍ਹਾ ਤੇ ਖਤਰੇ ਦਾ ਕਾਰਨ ਬਣੀਆਂ ਹੋਈਆਂ, ਅ, ਲੋਕਾਂ ਦੇ ਘਰਾਂ ਦੇ ਕੋਲ ਦੀ ਜਿਹੜੀਆਂ ਸਿਲਵਰ ਦੀਆਂ ਤਾਰਾਂ ਜਾਂਦੀਆਂ, ਉਹ ਨੁਕਸਾਨ ਵੀ ਹੋ ਸਕਦਾ ਹੈ।
ਜਿਹੜੀਆਂ ਬਿਲਕੁਲ ਜਿਵੇਂ ਮੰਨ ਲਓ ਕਿਸੇ ਦੇ ਘਰ ਦੇ ਕੋਲ ਦੀ ਲੰਘਦੀ ਹੈ ਜਾਂ ਕਿਤੇ ਜਿਹਨੂੰ ਖਤਰਾ ਹੈਗਾ, ਉੱਥੇ ਜ਼ਰੂਰ ਇਹਨਾਂ ਕੰਮਾਂ ਤਹਿਤ ਅਸੀਂ ਜਿਹੜਾ ਹੈਗਾ ਇੰਪਰੂਵਮੈਂਟ ਦੇ ਕੰਮ ਕਰਵਾ ਕੇ ਉਹਨਾਂ ਨੂੰ ਦੂਰ ਕਰਵਾਵਾਂਗੇ।
ਉਹ ਕਿਹਾ ਜਾ ਸਕਦਾ ਵੀ ਆਉਣ ਵਾਲੇ ਦਿਨਾਂ 'ਚ ਕੱਟ ਦੀ ਜਿਹੜੀ ਸਮੱਸਿਆ ਹੈਗੀ ਜਾਂ ਫਾਲਟ ਦੀ ਸਮੱਸਿਆ ਹੈਗੀ, ਇਹ ਦੂਰ ਹੋਏਗੀ?
ਦੇਖੋ ਜੀ, ਇੱਦਾਂ ਜਦੋਂ ਵੀ ਕਿਸੇ ਚੀਜ਼ ਤੇ ਆਪਾਂ ਕੰਮ ਕਰਦੇ ਹਾਂ, ਕਿਸੇ ਚੀਜ਼ ਦੀ ਮੁਰੰਮਤ ਕਰਦੇ ਹਾਂ, ਭਲਾ ਕੋਈ ਮਸ਼ੀਨਰੀ ਹੈ, ਭਲਾ ਕੋਈ ਵਹੀਕਲ ਹੁੰਦਾ, ਇਸੇ ਤਰ੍ਹਾਂ ਹੀ ਸਾਡਾ ਬਿਜਲੀ ਨੈਟਵਰਕ ਹੁੰਦਾ। ਜਦੋਂ ਅਸੀਂ ਉਹਨੂੰ ਸੁਧਾਰਦੇ ਹਾਂ, ਉਹਦੇ ਵਿੱਚ ਜਿਹੜਾ ਉਹਦੇ ਵਿੱਚ ਸੁਧਾਰ ਆਉਣਾ ਹੈ, ਜਿਹੜਾ ਭਵਿੱਖ ਵਿੱਚ ਉਹਦਾ ਇੰਪਰੂਵਮੈਂਟ ਹੋਣੀ, ਉਹ ਸੰਭਵ ਇਸ ਤਰ੍ਹਾਂ ਹੀ ਹੈ। ਮਤਲਬ
ਸਾਹਿਬ, ਕੱਟ ਲੱਗਦੇ ਨੇ ਤਾਂ ਜਿਹੜੀ ਕੰਪਲੇਂਟ ਕਰਨ ਲਈ ਲੜਕੇ ਨਹੀਂ ਹੁੰਦੇ, ਉਹਨਾਂ ਲਈ ਵੀ ਕੁਝ ਹੈ ਇਹਦੇ ਵਿੱਚ?
ਦੇਖੋ, ਕੱਟ ਇਟਸੈਲਫ ਪੰਜਾਬ ਸਰਕਾਰ ਵੱਲੋਂ ਜਾਂ ਪਾਵਰਕਾਮ ਵੱਲੋਂ ਕਿਸੇ ਬਿਜਲੀ ਦੀ ਥੁੜ ਕਰਕੇ ਕੋਈ ਕੱਟ ਨਹੀਂ ਲੱਗਦਾ। ਕੱਟ ਦਾ ਕਾਰਨ ਇਹ ਨਹੀਂ ਹੁੰਦਾ ਕਿ ਅਸੀਂ ਬਿਜਲੀ ਬੰਦ ਕਰਦੇ ਹਾਂ। ਕੱਟ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਕਈ ਵਾਰੀ ਹੁੰਦਾ ਮੌਸਮ ਹੁੰਦਾ। ਮੌਸਮ ਜਿਵੇਂ ਮੰਨ ਲਓ ਕੋਈ ਤੂਫਾਨ ਆ ਗਿਆ, ਬਹੁਤ ਜ਼ਿਆਦਾ ਮੀਂਹ ਆ ਗਿਆ, ਦਰਖਤ ਡਿੱਗ ਪਏ, ਉਹਦੇ ਕਾਰਨ ਸਾਡੀਆਂ ਬਿਜਲੀ ਲਾਈਨਾਂ ਦਾ ਨੁਕਸਾਨ ਹੁੰਦਾ ਹੈ, ਉਹਦੇ ਕਰਕੇ ਬਿਜਲੀ ਸਾਡੀ ਬੰਦ ਹੋ ਜਾਂਦੀ ਹੈ। ਕੱਟ ਇਟਸੈਲਫ ਕਦੇ ਵੀ ਅਸੀਂ ਨਹੀਂ ਲਗਾਉਂਦੇ।
ਆਨਲਾਈਨ।
ਸਰ, ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਸ ਤੋਂ ਕੁਝ ਦੂਰੀ ਉੱਤੇ ਘਰਾਂ ਦੇ ਉੱਤੋਂ ਤਾਰਾਂ ਲੰਘ ਰਹੀ ਹੈ, ਬੱਚੇ ਦੀ ਵੀ ਮੌਤ ਹੋ ਗਈ ਹੈ, ਝੁਲਸ ਵੀ ਗਿਆ ਹੈ, ਉਸ ਨੂੰ ਕੋਈ ਹੈ ਅ, ਪਹਿਲ ਦੇ ਆਧਾਰ ਤੇ ਦੇਖਿਆ ਜਾ ਰਿਹਾ?
ਦੇਖੋ, ਜੇ ਆਪਾਂ ਇਸ ਚੀਜ਼ ਨੂੰ ਪ੍ਰੋਪਰਲੀ ਦੇਖੀਏ ਤੇ ਚੀਜ਼ ਦੇ ਜੜ 'ਚ ਜਾਈਏ ਤਾਂ ਉਹ ਹੁੰਦਾ ਕਿ ਜਿਹੜੀ ਬਿਜਲੀ ਪੰਜਾਬ ਦੇ ਵਿੱਚ ਜਿਹੜੀ ਸ਼ੁਰੂਆਤ ਹੋਈ ਸੀ, ਉਹ ਉੱਨੀ ਸੌ ਪੈਂਹਠ ਸੱਠ ਦੇ ਆਸ-ਪਾਸ ਹੋਈ ਸੀ। ਇਹ ਉੱਨੀ ਸੌ ਸੱਤਰ ਪੈਂਹਠ ਦੀਆਂ ਜਿਹੜੀਆਂ ਤਾਰਾਂ ਹੈਗੀਆਂ, ਉਹ ਪੁਰਾਣੇ ਸਾਡੇ ਫੀਡਰ ਚੱਲੇ ਹੋਏ ਆ, ਲੋਕਾਂ ਨੇ ਘਰ ਬਾਅਦ ਚ ਪਾਏ ਹੋਏ ਆ। ਤਾਂ ਉਹਦੇ ਵਿੱਚ ਉਹਦਾ ਕਾਰਨ ਹੈ ਕਿ ਅਸੀਂ ਕਿਸੇ ਵੀ ਕਿਸੇ ਦੇ ਵੀ ਘਰ ਦੇ ਉੱਤੇ, ਕਿਸੇ ਵੀ ਕੰਜ਼ਿਊਮਰ ਦੇ ਘਰ ਦੇ ਉੱਤੇ ਦੀ ਲਾਈਨ ਨਹੀਂ ਖਿੱਚਦੇ। ਚੱਲਦੀ ਹੋਈ ਲਾਈਨ ਦੇ ਥੱਲੇ ਕਈ ਵਾਰੀ ਜਿਹੜੇ ਆਪਣੇ ਜਿਹੜੇ ਖਪਤਕਾਰ ਆ, ਲੋਕ ਆ, ਉਹ ਥੱਲੇ ਘਰ ਪਾ ਲੈਂਦੇ। ਉਹਦਾ ਮਕਸਦ ਇਹੀ ਆ ਵੀ ਜੇ ਉਹ ਕਿਸੇ ਨੂੰ ਖਤਰਾ ਹੈਗਾ ਤਾਂ ਉਹ ਸ਼ਿਫਟ ਕਰਵਾ ਸਕਦਾ। ਸਾਡਾ ਇੱਕ ਪ੍ਰੋਪਰ ਪ੍ਰੋਸੀਜਰ ਹੈਗਾ, ਉਹਦੇ 'ਚ ਘੱਟ ਤੋਂ ਘੱਟ ਖਰਚੇ ਤੇ ਅਸੀਂ ਜਿਹੜਾ ਹੈਗਾ ਸ਼ਿਫਟ ਕਰ ਦਿੰਦੇ ਹਾਂ।
ਜੀ, ਨਮਸਕਾਰ। ਸਭ ਤੋਂ ਪਹਿਲਾਂ ਮੈਂ ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਬਿਜਲੀ ਮੰਤਰੀ ਸ਼੍ਰੀ ਸੰਜੀਵ ਅਰੋੜਾ ਜੀ ਦਾ, ਸਾਡੀ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੈਂ ਸਭ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਅੱਜ, ਹਮੇਸ਼ਾ ਜਦੋਂ ਗਰਮੀਆਂ ਦਾ ਮੌਸਮ ਹੁੰਦਾ ਹੈ, ਬਹੁਤ ਸਾਰੀਆਂ ਪਰੇਸ਼ਾਨੀਆਂ, ਦਿੱਕਤਾਵਾਂ ਦਾ ਸਾਹਮਣਾ ਸਾਰੇ ਬਿਜਲੀ ਵਿਭਾਗ ਨੂੰ ਵੀ ਕਰਨਾ ਪੈਂਦਾ, ਸਾਨੂੰ ਆਮ ਜਨਤਾ ਨੂੰ ਵੀ ਕਰਨਾ ਪੈਂਦਾ, ਕਿਉਂਕਿ ਅਸੀਂ ਸਭ ਜਾਣੂ ਹੈਗੇ ਆ ਕਿ ਪਿਛਲੇ ਬਹੁਤ ਸਾਲਾਂ ਤੋਂ ਸਾਡਾ ਜਿਹੜਾ ਬਿਜਲੀ ਦਾ ਲੋਡ ਹੈ ਘਰਾਂ ਦਾ, ਉਹ ਵੱਧ ਗਿਆ। ਟਰਾਂਸਫਾਰਮਰ ਉਹੀ ਸੀਗੇ ਸਾਡੇ ਜਿਹੜੀਆਂ, ਚਾਹੇ ਸਿੰਘਾਂ ਵਾਲੇ ਗ੍ਰਿਡ ਦੀ ਅਗਰ ਅਸੀਂ ਐਗਜ਼ਾਮਪਲ ਲਈਏ, ਉਹ ਵੀ ਬਹੁਤ ਸਾਲ ਪਹਿਲਾਂ ਤੋਂ ਜਿਹੜੇ ਬਣੇ ਹੋਏ ਸੀਗੇ, ਉਹਨਾਂ ਨੂੰ ਦੁਬਾਰਾ ਤੋਂ ਜਿਹੜਾ ਹੈਗਾ ਅਪਗ੍ਰੇਡ ਨਹੀਂ ਕੀਤਾ ਗਿਆ ਸੀਗਾ, ਜਿਸ ਦੇ ਕਾਰਨ ਅਕਸਰ ਇਹ ਦਿੱਕਤਾਂ ਆਉਂਦੀਆਂ ਸੀ ਕਿ ਟਰਾਂਸਫਾਰਮਰ ਸੜ ਗਏ, ਤਾਰਾਂ ਸੜ ਗਈਆਂ, ਜਾਂ ਫਿਰ ਇੱਕ ਵਾਰ ਤਾਂ ਸਾਡੇ ਜਿਹੜਾ ਸਿੰਘਾਂ ਵਾਲਾ ਗ੍ਰਿਡ ਦੇ ਵਿੱਚ ਹੀ ਜਿਹੜੇ ਸੜ ਗਿਆ ਸੀਗਾ ਉੱਥੇ ਟਰਾਂਸਫਾਰਮਰ ਵੱਡੇ। ਤੇ ਇਹ ਸਾਰੀਆਂ ਦਿੱਕਤਾਵਾਂ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਸਾਡੇ ਮੋਗੇ ਜ਼ਿਲ੍ਹੇ ਨੂੰ ਸੌ ਕਰੋੜ ਰੁਪਏ ਦੀ ਜਿਹੜੀ ਗ੍ਰਾਂਟ ਦਿੱਤੀ ਹੈ। ਮੈਂ ਕਹੂੰਗੀ ਕਿ ਇਹ ਮੈਂ ਹਿਸਟਰੀ ਦੇ ਵਿੱਚ ਕਦੇ ਨਹੀਂ ਹੋਇਆ ਹੋਵੇਗਾ ਕਿ ਸੌ ਕਰੋੜ ਰੁਪਏ ਦੀ ਗ੍ਰਾਂਟ ਸਿਰਫ ਮੋਗੇ ਜ਼ਿਲ੍ਹੇ ਨੂੰ ਮਿਲੀ ਹੋਵੇ ਇਹ ਸਾਰੇ ਕੰਮਕਾਜ ਕਰਨ ਦੇ ਲਈ। ਔਰ ਪਿਛਲੇ ਦਿਨੀ ਵੀ ਅਸੀਂ ਜਿਹੜਾ ਸਿੰਘਾਂ ਵਾਲੇ ਗ੍ਰਿਡ ਨੂੰ ਅਪਗ੍ਰੇਡ ਕੀਤਾ ਸੀਗਾ, ਉਹਦਾ ਕੰਮ ਮੁਕੰਮਲ ਹੋ ਚੁੱਕਿਆ। ਉਹ ਸੋਲਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਸੀ। ਉਹਦੀ ਇਨੌਗਰੇਸ਼ਨ ਵੀ ਸਾਡੇ ਮਾਨਯੋਗ ਐਕਸੀਅਨ ਸਾਹਿਬ ਮੋਗਾ ਤੋਂ ਇਹ ਮੇਰੇ ਨਾਲ ਮੌਜੂਦ ਨੇ।
ਅਸੀਂ ਉਹਦਾ ਵੀ ਉਦਘਾਟਨ ਜਿਹੜਾ ਹੈਗਾ ਕਰਨ ਲੱਗੇ ਹਾਂ ਜੀ। ਔਰ ਸਾਡੇ ਇੱਕ ਡਗਰੂ ਪਿੰਡ ਬਿਲਡਿੰਗ ਜਿਹੜੀ ਸੀ, ਉਹਦੀ ਬੜੀ ਖਸਤਾ ਹਾਲਤ ਸੀਗੀ, ਉਸ ਨੂੰ ਵੀ ਜਿਹੜਾ ਸਵਾ ਕਰੋੜ ਰੁਪਏ ਦੀ ਲਾਗਤ ਦੇ ਨਾਲ ਦੁਬਾਰਾ ਨਵਾਂ ਬਣਾਇਆ ਗਿਆ, ਉਸ ਦਾ ਵੀ ਉਦਘਾਟਨ ਅਸੀਂ ਕਰਨ ਲੱਗੇ ਹਾਂ। ਤੇ ਹੁਣ ਇੱਕ ਨਵੀਂ ਜਿਹੜੀ ਹੈਗੀ ਹੈ ਸਾਡੇ ਕੋਲ ਪਰਸੋਂ ਸੌ ਕਰੋੜ ਰੁਪਏ ਦੀ ਗ੍ਰਾਂਟ ਸਾਡੇ ਮੋਗੇ ਜ਼ਿਲ੍ਹੇ ਨੂੰ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਔਰ ਸਾਡੇ ਕੈਬਨਿਟ ਮੰਤਰੀ ਬਿਜਲੀ ਮੰਤਰੀ ਸੰਜੀਵ ਅਰੋੜਾ ਜੀ ਨੇ ਦਿੱਤੀ ਹੈ, ਜਿਸ ਦੇ ਵਿੱਚ ਪੂਰੇ ਮੋਗੇ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਟਰਾਂਸਫਾਰਮਰ ਨੇ ਉਹਨਾਂ ਨੂੰ ਜਿਹੜੇ ਅਪਗ੍ਰੇਡ ਕੀਤਾ ਜਾਏਗਾ, ਕਿਉਂਕਿ ਲੋਡ ਬਹੁਤ ਜ਼ਿਆਦਾ ਸੀਗਾ, ਡੀਲੋਡ ਕਿਸੇ ਨੇ ਨਹੀਂ ਕੀਤਾ ਸੀਗਾ, ਜਿਸ ਦੇ ਕਰਕੇ ਅਕਸਰ ਦਿੱਕਤ ਆਉਂਦੀ ਸੀ। ਹੋਰ ਵੀ ਜਿੰਨੀਆਂ ਤਾਰਾਂ ਚੇਂਜ ਕਰਨ ਵਾਲੀਆਂ ਨੇ, ਟਰਾਂਸਫਾਰਮਰ ਨਵੇਂ ਰੱਖਣ ਵਾਲੇ ਆ, ਉਹ ਸਾਰੇ ਕੰਮ ਜਿਹੜੇ ਹੈਗੇ ਆ ਇਹ ਸੌ ਕਰੋੜ ਰੁਪਏ ਦੇ ਨਾਲ ਮੁਕੰਮਲ ਕੀਤੇ ਜਾਣਗੇ। ਔਰ ਮੋਗੇ ਬਹੁਤ ਵੱਡੀ ਮੈਂ ਕਹੂੰਗੀ ਦੀਵਾਲੀ ਤੇ ਸੌਗਾਤ ਹੈ ਜੋ ਸਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਮਿਲੀ ਹੈ ਜੀ।
ਕਿਹਾ ਜਾ ਮੋਗਾ ਦੇ ਵਿੱਚ ਬਿਜਲੀ ਨੂੰ ਲੈ ਕੇ ਕੋਈ ਵੀ ਸਮੱਸਿਆ ਨਹੀਂ ਆਏਗੀ?
ਆਈ ਵਿਸ਼ ਜੀ, ਮੈਂ ਸਾਰੇ ਡਿਪਾਰਟਮੈਂਟ ਨੂੰ ਵੀ ਬੇਨਤੀ ਕਰੂੰਗੀ ਕਿ ਇਸ ਤੇ ਕੰਮ ਜਿਹੜਾ ਹੈਗਾ ਉਹ ਪ੍ਰੋਪਰ ਵੇ ਦੇ ਨਾਲ ਔਰ ਆਪਣੀ ਨਿਗਾਹ ਨਿਗਰਾਨੀ ਦੇ ਵਿੱਚ, ਦੇਖ ਰੇਖ ਦੇ ਵਿੱਚ ਕਰਵਾਇਆ ਜਾਵੇ। ਔਰ ਸੌ ਕਰੋੜ ਰੁਪਈਆ ਬਹੁਤ ਵੱਡੀ ਅਮਾਉਂਟ ਹੁੰਦੀ ਹੈ ਔਰ ਇਸ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਈਵਨ ਗਰਮੀ ਜਿਹੜੀ ਸਾਡੀ ਨੈਕਸਟ ਸੀਜ਼ਨ ਆਏਗਾ ਉਸ ਦੇ ਵਿੱਚ ਵੀ ਕੋਈ ਇੱਦਾਂ ਦੀ ਦਿੱਕਤ ਆਣੀ ਚਾਹੀਦੀ ਹੈ, ਕਿਉਂਕਿ ਸਾਡਾ ਸਿੰਘਾਂ ਵਾਲਾ ਜਿਹੜਾ ਗ੍ਰਿਡ ਹੈ ਉਹ ਵੀ ਸਾਡਾ ਅਪਗ੍ਰੇਡ ਹੋ ਚੁੱਕਿਆ ਹੈ। ਔਰ ਸੌ ਕਰੋੜ ਰੁਪਇਆ ਮਿਲਣ ਦੇ ਨਾਲ ਹੋਰ ਵੀ ਜਿੰਨੇ ਟਰਾਂਸਫਾਰਮਰਸ ਲੱਗੇ ਹੋਏ ਆ ਸਾਡੇ, ਉਹਨਾਂ ਨੂੰ ਜਿਹੜਾ ਅਸੀਂ ਡੀਲੋਡ ਕਰਨਾ ਔਰ ਉਹਨਾਂ ਦੇ ਵਿੱਚ ਸਾਰੀਆਂ ਜਿੰਨੀਆਂ ਬਿਜਲੀ ਦੀਆਂ ਤਾਰਾਂ ਜਿਹੜੀਆਂ ਚੇਂਜ ਕਰਨ ਵਾਲੀਆਂ ਨੇ, ਸਾਰੇ ਕੰਮ ਇਹਨਾਂ ਦੇ ਵਿੱਚ ਮੁਕੰਮਲ ਕੀਤੇ ਜਾਣਗੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਪਾਵਰਕਾਮ ਡਿਪਾਰਟਮੈਂਟ ਵੱਲੋਂ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ 'ਚ ਲਗਭਗ ਅਠਤਾਲੀ ਸੌ ਕਰੋੜ ਦੇ ਜਿਹੜੇ ਹੈਗੇ ਆ ਇੰਪਰੂਵਮੈਂਟ ਦੇ ਕੰਮ ਆ, ਸਿਸਟਮ ਸੁਧਾਰਾਂ ਦੇ ਕੰਮ ਕਰਵਾਏ ਜਾਣੇ ਆ। ਉਹਦੇ ਤਹਿਤ ਹੀ ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਖ-ਵੱਖ ਜ਼ਿਲ੍ਹਿਆਂ 'ਚ ਇਨੈਗੋਰੇਟ ਕਰ ਰਹੇ ਆ। ਸਾਡੇ ਮਾਣਯੋਗ ਸੀਐਮ ਸਾਹਿਬ ਜਲੰਧਰ ਤੋਂ ਐਲਪੀਯੂ ਤੋਂ ਇਸ ਚੀਜ਼ ਦੀ ਸ਼ੁਰੂਆਤ ਕਰ ਰਹੇ ਆ ਤੇ ਮੋਗਾ ਜ਼ਿਲ੍ਹਾ ਦੇ ਵਿੱਚ ਸਾਨੂੰ ਜਿਹੜੇ ਹੈਗੇ ਆ ਇੱਕ ਸੌ ਕਰੋੜ ਰੁਪਈਆ ਬਿਜਲੀ ਨੈਟਵਰਕ ਦੇ ਸੁਧਾਰਾਂ ਵਾਸਤੇ ਮਿਲਿਆ। ਉਹਦੇ ਤਹਿਤ ਹੀ ਅੱਜ ਇਹ ਜਿਹੜਾ ਹੈਗਾ ਇਹ ਪ੍ਰੋਗਰਾਮ ਅੱਜ ਰੱਖਿਆ ਗਿਆ, ਉਦਘਾਟਨੀ ਪ੍ਰੋਗਰਾਮ, ਤੇ ਇਹਦੀ ਉਹ ਉਸੇ ਦਾ ਹੀ ਇੱਕ ਹਿੱਸਾ ਹੈਗਾ ਤੇ ਮਾਣਯੋਗ ਐਮਐਲਏ ਸਾਹਿਬ ਡਾਕਟਰ ਅਮਨਦੀਪ ਅਰੋੜਾ ਜੀ ਇਹਨਾਂ ਨੂੰ ਇਸ ਕੰਮ ਦੀ ਸ਼ੁਰੂਆਤ ਕਰਨਗੇ।
ਕੀ ਕੀ ਪ੍ਰੋਜੈਕਟ ਹੈ ਸਰ ਸੌ ਕਰੋੜ ਦੇ ਵਿੱਚ ਕੀ ਕੀ ਹੋਏਗਾ ਮੋਗਾ ਦੇ ਵਿੱਚ?
ਕੀ ਕੀ ਜਿਹੜੇ ਪ੍ਰੋਜੈਕਟ ਸਰ?
ਪ੍ਰੋਜੈਕਟ ਦੇਖੋ ਜੀ, ਇਹਦੇ ਵਿੱਚ ਹੈਗੇ ਵੀ ਮੇਨ ਮਕਸਦ ਤਾਂ ਹੈ ਕਿ ਲੋਕਾਂ ਤੱਕ ਚੌਵੀ ਘੰਟੇ ਨਿਰੰਤਰ ਤੇ ਸਾਫ਼ ਸੁਥਰੀ ਬਿਜਲੀ ਜਿਹੜੀ ਹੈਗੀ ਆ ਉਹ ਪਹੁੰਚੇ। ਉਹਦੇ ਤਹਿਤ ਕਿਸੇ ਵੀ ਤਰ੍ਹਾਂ ਦਾ ਕੰਮ ਜਿਹਦੇ ਨਾਲ ਕਿ ਬਿਜਲੀ ਸਿਸਟਮ 'ਚ ਸੁਧਾਰ ਹੁੰਦਾ, ਜਿਵੇਂ ਕਿ ਕੋਈ ਨਵੇਂ ਟਰਾਂਸਫਾਰਮਰ ਰੱਖਣੇ ਨਵੇਂ ਗ੍ਰਿਡ ਬਣਾਉਣੇ, ਨਵੀਆਂ ਲਾਈਨਾਂ ਖਿੱਚਣੀਆਂ, ਟਰਾਂਸਫਾਰਮਰ ਵੱਡੇ ਕਰਨੇ, ਮਤਲਬ ਇਸ ਤਰ੍ਹਾਂ ਦੇ ਸਾਰੇ ਉਹਦੇ ਵਿੱਚ ਕੰਮ ਇਨਕਲੂਡਡ ਹੈ।
ਐਕਸੀ ਸਾਹਿਬ, ਕਈ ਮਹੱਲਿਆਂ ਦੇ ਵਿੱਚ ਹਜੇ ਵੀ ਜਿਹੜੀਆਂ ਤਾਰਾਂ ਸਿਲਵਰ ਦੀਆਂ ਤਿੰਨ ਤਿੰਨ ਲਾਈਨਾਂ ਪਈਆਂ ਹੋਈਆਂ, ਉਹ ਵੀ ਜਿਹੜੀਆਂ ਬਿਜਲੀ ਦੀਆਂ ਤਾਰਾਂ ਚੇਂਜ ਕੀਤੀਆਂ ਜਾਣਗੀਆਂ,
ਜੀ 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 ਉਹ ਵੀ ਇਸੇ ਸਿਸਟਮ ਦੇ ਤਹਿਤ ਅਸੀਂ ਕੇਬਲਿੰਗ ਕਰਾਂਗੇ। ਜਿੱਥੇ ਕੋਈ ਤਾਰਾਂ ਬਹੁਤ ਮਾੜੀਆਂ ਜਾਂ ਪੁਰਾਣੀਆਂ ਜਾਂ ਜਿੱਥੇ ਕੋਈ ਬੇਅਰ ਕਨੈਕਟਰ ਹੈ, ਜਿੱਥੇ ਜ਼ਰੂਰਤ ਹੈ ਕਿ ਬੇਅਰ ਕਨੈਕਟਰ ਨੂੰ ਬਦਲਣ ਦੀ ਲੋੜ ਹੈ ਕੇਬਲ ਨਾਲ, ਉੱਥੇ ਅਸੀਂ ਇਹ ਕੰਮ ਕਰਵਾਵਾਂਗੇ, ਇਸੇ ਪੈਸਿਆਂ ਤਹਿਤ ਹੀ ਕਰਵਾਵਾਂਗੇ।
ਕਿਉਂਕਿ ਕਈ ਜਗ੍ਹਾ ਤੇ ਖਤਰੇ ਦਾ ਕਾਰਨ ਬਣੀਆਂ ਹੋਈਆਂ, ਅ, ਲੋਕਾਂ ਦੇ ਘਰਾਂ ਦੇ ਕੋਲ ਦੀ ਜਿਹੜੀਆਂ ਸਿਲਵਰ ਦੀਆਂ ਤਾਰਾਂ ਜਾਂਦੀਆਂ, ਉਹ ਨੁਕਸਾਨ ਵੀ ਹੋ ਸਕਦਾ ਹੈ।
ਜਿਹੜੀਆਂ ਬਿਲਕੁਲ ਜਿਵੇਂ ਮੰਨ ਲਓ ਕਿਸੇ ਦੇ ਘਰ ਦੇ ਕੋਲ ਦੀ ਲੰਘਦੀ ਹੈ ਜਾਂ ਕਿਤੇ ਜਿਹਨੂੰ ਖਤਰਾ ਹੈਗਾ, ਉੱਥੇ ਜ਼ਰੂਰ ਇਹਨਾਂ ਕੰਮਾਂ ਤਹਿਤ ਅਸੀਂ ਜਿਹੜਾ ਹੈਗਾ ਇੰਪਰੂਵਮੈਂਟ ਦੇ ਕੰਮ ਕਰਵਾ ਕੇ ਉਹਨਾਂ ਨੂੰ ਦੂਰ ਕਰਵਾਵਾਂਗੇ।
ਉਹ ਕਿਹਾ ਜਾ ਸਕਦਾ ਵੀ ਆਉਣ ਵਾਲੇ ਦਿਨਾਂ 'ਚ ਕੱਟ ਦੀ ਜਿਹੜੀ ਸਮੱਸਿਆ ਹੈਗੀ ਜਾਂ ਫਾਲਟ ਦੀ ਸਮੱਸਿਆ ਹੈਗੀ, ਇਹ ਦੂਰ ਹੋਏਗੀ ਜੀ?
ਦੇਖੋ ਜੀ, ਇੱਦਾਂ ਜਦੋਂ ਵੀ ਕਿਸੇ ਚੀਜ਼ ਤੇ ਆਪਾਂ ਕੰਮ ਕਰਦੇ ਹਾਂ, ਕਿਸੇ ਚੀਜ਼ ਦੀ ਮੁਰੰਮਤ ਕਰਦੇ ਹਾਂ, ਭਲਾ ਕੋਈ ਮਸ਼ੀਨਰੀ ਹੈ, ਭਲਾ ਕੋਈ ਵਹੀਕਲ ਹੁੰਦਾ, ਇਸੇ ਤਰ੍ਹਾਂ ਹੀ ਸਾਡਾ ਬਿਜਲੀ ਨੈਟਵਰਕ ਹੁੰਦਾ। ਜਦੋਂ ਅਸੀਂ ਉਹਨੂੰ ਸੁਧਾਰਦੇ ਹਾਂ, ਉਹਦੇ ਵਿੱਚ ਜਿਹੜਾ ਉਹਦੇ ਵਿੱਚ ਸੁਧਾਰ ਆਉਣਾ, ਜਿਹੜਾ ਭਵਿੱਖ ਵਿੱਚ ਉਹਦਾ ਇੰਪਰੂਵਮੈਂਟ ਹੋਣੀ, ਉਹ ਸੰਭਵ ਇਸ ਤਰ੍ਹਾਂ ਹੀ ਹੈ। ਮਤਲਬ
ਐਕਸੀਅਨ ਸਾਹਿਬ, ਕੱਟ ਲੱਗਦੇ ਨੇ ਤਾਂ ਜਿਹੜੀ ਕੰਪਲੇਂਟ ਕਰਨ ਲਈ ਲੜਕੇ ਨਹੀਂ ਹੁੰਦੇ, ਉਹਨਾਂ ਲਈ ਵੀ ਕੁਝ ਹੈ ਇਹਦੇ ਵਿੱਚ?
ਦੇਖੋ, ਕੱਟ ਇਟਸੈਲਫ ਪੰਜਾਬ ਸਰਕਾਰ ਵੱਲੋਂ ਜਾਂ ਪਾਵਰਕਾਮ ਵੱਲੋਂ ਕਿਸੇ ਬਿਜਲੀ ਦੀ ਥੁੜ ਕਰਕੇ ਕੋਈ ਕੱਟ ਨਹੀਂ ਲੱਗਦਾ। ਕੱਟ ਦਾ ਕਾਰਨ ਇਹ ਨਹੀਂ ਹੁੰਦਾ ਕਿ ਅਸੀਂ ਬਿਜਲੀ ਬੰਦ ਕਰਦੇ ਹਾਂ। ਕੱਟ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਕਈ ਵਾਰੀ ਹੁੰਦਾ ਮੌਸਮ ਹੁੰਦਾ। ਮੌਸਮ ਜਿਵੇਂ ਮੰਨ ਲਓ ਕੋਈ ਤੂਫਾਨ ਆ ਗਿਆ, ਬਹੁਤ ਜ਼ਿਆਦਾ ਮੀਂਹ ਆ ਗਿਆ, ਦਰਖਤ ਡਿੱਗ ਪਏ, ਉਹਦੇ ਕਾਰਨ ਸਾਡੀਆਂ ਬਿਜਲੀ ਲਾਈਨਾਂ ਦਾ ਨੁਕਸਾਨ ਹੁੰਦਾ ਹੈ, ਉਹਦੇ ਕਰਕੇ ਬਿਜਲੀ ਸਾਡੀ ਬੰਦ ਹੋ ਜਾਂਦੀ ਹੈ। ਕੱਟ ਇਟਸੈਲਫ ਕਦੇ ਵੀ ਅਸੀਂ ਨਹੀਂ ਲਗਾਉਂਦੇ।
ਸਰ, ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਸ ਤੋਂ ਕੁਝ ਦੂਰੀ ਉੱਤੇ ਘਰਾਂ ਦੇ ਉੱਤੋਂ ਤਾਰਾਂ ਲੰਘ ਰਹੀ ਹੈ, ਬੱਚੇ ਦੀ ਵੀ ਮੌਤ ਹੋ ਗਈ ਹੈ, ਝੁਲਸ ਵੀ ਗਿਆ ਹੈ, ਉਸ ਨੂੰ ਕੋਈ ਹੈ ਅ, ਪਹਿਲ ਦੇ ਆਧਾਰ ਤੇ ਦੇਖਿਆ ਜਾ ਰਿਹਾ?
ਆਉਣ ਵਾਲੇ।
ਦੇਖੋ, ਜੇ ਆਪਾਂ ਇਸ ਚੀਜ਼ ਨੂੰ ਪ੍ਰੋਪਰਲੀ ਦੇਖੀਏ ਤੇ ਚੀਜ਼ ਦੇ ਜੜ 'ਚ ਜਾਈਏ ਤਾਂ ਉਹ ਹੁੰਦਾ ਕਿ ਜਿਹੜੀ ਬਿਜਲੀ ਪੰਜਾਬ ਦੇ ਵਿੱਚ ਜਿਹੜੀ ਸ਼ੁਰੂਆਤ ਹੋਈ ਸੀ, ਉਹ ਉੱਨੀ ਸੌ ਪੈਂਹਠ ਸੱਠ ਦੇ ਆਸ-ਪਾਸ ਹੋਈ ਸੀ। ਇਹ ਉੱਨੀ ਸੌ ਸੱਤਰ ਪੈਂਹਠ ਦੀਆਂ ਜਿਹੜੀਆਂ ਤਾਰਾਂ ਹੈਗੀਆਂ, ਉਹ ਪੁਰਾਣੇ ਸਾਡੇ ਫੀਡਰ ਚੱਲੇ ਹੋਏ ਆ, ਲੋਕਾਂ ਨੇ ਘਰ ਬਾਅਦ ਚ ਪਾਏ ਹੋਏ ਆ। ਤਾਂ ਉਹਦੇ ਵਿੱਚ ਉਹਦਾ ਕਾਰਨ ਹੈ ਕਿ ਅਸੀਂ ਕਿਸੇ ਵੀ ਕਿਸੇ ਦੇ ਵੀ ਘਰ ਦੇ ਉੱਤੇ, ਕਿਸੇ ਵੀ ਕੰਜ਼ਿਊਮਰ ਦੇ ਘਰ ਦੇ ਉੱਤੇ ਦੀ ਲਾਈਨ ਨਹੀਂ ਖਿੱਚਦੇ। ਚੱਲਦੀ ਹੋਈ ਲਾਈਨ ਦੇ ਥੱਲੇ ਕਈ ਵਾਰੀ ਜਿਹੜੇ ਆਪਣੇ ਜਿਹੜੇ ਖਪਤਕਾਰ ਆ, ਲੋਕ ਆ, ਉਹ ਥੱਲੇ ਘਰ ਪਾ ਲੈਂਦੇ। ਉਹਦਾ ਮਕਸਦ ਇਹੀ ਆ ਵੀ ਜੇ ਉਹ ਕਿਸੇ ਨੂੰ ਖਤਰਾ ਹੈਗਾ ਤਾਂ ਉਹ ਸ਼ਿਫਟ ਕਰਵਾ ਸਕਦਾ। ਸਾਡਾ ਇੱਕ ਪ੍ਰੋਪਰ ਪ੍ਰੋਸੀਜਰ ਹੈਗਾ, ਉਹਦੇ 'ਚ ਘੱਟ ਤੋਂ ਘੱਟ ਖਰਚੇ ਤੇ ਅਸੀਂ ਜਿਹੜਾ ਹੈਗਾ ਸ਼ਿਫਟ ਕਰ ਦਿੰਦੇ ਹਾਂ।